ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਉਨਾਹਠ ਗਿਆਰਾਂ ਦੀ ਗੱਲ ਕਰੀਏ ਆਪਾਂ ਕੇ ਐਸ ਮਸ਼ੀਨ ਦੇ ਉੱਤੇ, ਉਨਾਹਠ ਗਿਆਰਾਂ ਦੇ ਚਾਰ ਸੌ ਅੱਸੀ ਚੱਕਰ ਨੇ ਪੀਟੀਓ ਦੇ ਚੱਕਰ। ਇਹ ਚੱਲੂਗਾ ਸਾਢੇ ਸੋਲਾਂ ਨੌ ਤੇ, ਬਰੋਬਰ ਦਾ ਗੇਅਰ, ਤਿਰਾਸੀ ਨੰਬਰ ਬੈਲਟਾਂ, ਸਾਢੇ ਸੋਲਾਂ ਦੀ ਪੁਲੀ ਇਹ, ਨੌ ਦੀ ਪੁਲੀ ਇਹ ਚੱਲੂਗਾ, ਬਰੋਬਰ ਦਾ ਗੇਅਰ ਹੋਵੇ ਤੇ ਤਿਰਾਸੀ ਨੰਬਰ ਬੈਲਟਾਂ ਪੈਣਗੀਆਂ ਇਹਦੇ। ਇਹ ਚੱਕਰ ਕਰੂਗਾ ਬਾਈ ਅਠਾਰਾਂ ਸੌ ਤੇ ਪੂਰੇ, ਅਠਾਰਾਂ ਸੌ ਰੇਸ ਤੇ ਚੱਕਰ ਪੂਰੇ ਕਰੂਗਾ ਇਹ, ਪੰਜ ਸੌ ਚਾਲੀ ਚੱਕਰ ਕੱਢੂਗਾ ਸਾਢੇ ਸੋਲਾਂ ਤੇ ਨੌ ਦੀ ਪੁਲੀ। ਤੇ ਵੀਡੀਓ ਚੰਗੀ ਲੱਗੀ ਤਾਂ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਉਨਾਹਠ ਗਿਆਰਾਂ ਐਚ ਐਮ ਟੀ ਉਨਾਹਠ ਗਿਆਰਾਂ ਤੇ ਪੈਂਹਠ ਬਾਈ ਦੋਵੇਂ ਟਰੈਕਟਰ ਚੱਲਣਗੇ ਇਹ ਸਾਢੇ ਸੋਲਾਂ ਤੇ ਨੌ ਤੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਸਾਰੇ ਭਰਾ ਜਿਹੜੇ ਵੀਡੀਓ ਨੂੰ ਦੇਖਦਾ ਸਾਰੇ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਕਰ ਦਿਆ ਕਰੋ ਵੀ ਠੀਕ ਆ। ਤੇ ਜੇ ਕਿਸੇ ਨੇ ਕੋਈ ਚੀਜ਼ ਪੁੱਛਣੀ ਆ ਤਾਂ ਉਹ ਵੀ ਆਪਾਂ ਨੂੰ ਬੇਝਿਜਕ ਪੁੱਛ ਸਕਦੇ ਹੋ। ਧੰਨਵਾਦ।